ਇਹ ਲੋਕਾਂ ਲਈ ਬਹੁਤ ਫਾਇਦੇਮੰਦ ਆ ਜੀ ਇਹਨਾਂ ਨਾਲ ਲੋਕਾਂ ਦਾ ਸਮਾਂ ਵੀ ਬਚੂਗਾ ਤੇ ਉਹਨਾਂ ਦੀ ਖੱਜਲ-ਖਵਾਰੀ ਵੀ ਬਚੇਗੀ ਜੀ ਦੇਖੋ ਚਾਹੇ ਕੋਈ ਦੁਕਾਨਦਾਰਾ ਚਾਹੇ ਕੋਈ ਪ੍ਰਾਪਰਟੀ ਵਾਲਾ ਵਾ ਜਾਂ ਕੋਈ ਆਮ ਇਨਸਾਨ ਹਰ ਕੋਈ ਪ੍ਰਾਪਰਟੀ ਦੇ ਨਾਲ ਜੁੜਿਆ ਹੋਇਆ ਵਾ ਤੇ ਕਹਿ ਲਓ ਵੀ ਸਾਲ ਦੇ ਵਿੱਚ ਇੱਕ ਦਾ ਸੌਦਾ ਦਾ ਆਮ ਦੁਕਾਨਦਾਰੀ ਵੀ ਕਰਵਾ ਲੰਦਾ ਸੀ ਜਿਸ ਨਾਲ ਉਹਨੂੰ 50000 ਡਾਕਰ ਰੇ ਇਨਕਮ ਹੋ ਜਾਂਦੀ ਸੀ ਕਿਉਂਕਿ ਉਹਨਾਂ ਹੀ ਬਿਲਕੁਲ ਬੰਦ ਹੋ ਚੁੱਕੇ ਇਸ ਤੇ ਨਾਲ ਜਿਹੜਾ ਸਰਕਲ ਹੈ ਚੱਲੂਗਾ ਵਿਆਰ ਦੇ ਵਿੱਚ ਪੈਸਾ ਆਊਗਾ ਲੋਕਾਂ ਨੂੰ ਇਨਕਮ ਦਾ ਇੱਕ ਸਾਧਨ ਮਿਲ ਜੂਗਾ ਜੋ ਕਿ ਕਾਫੀ ਜਦੋਂ ਬੰਦ ਹੋਇਆ ਪਿਆ ਮੈਂ ਸ਼ੁਕਰਗੁਜ਼ਾਰ ਹਾਂ ਆਪਣੀ ਸਰਕਾਰ ਦਾ ਮਾਨ ਸਾਹਿਬ ਦਾ ਜੋ ਉਹਨਾਂ ਨੇ ਬਹੁਤ ਹੀ ਮਾਸਟਰ ਸਟ੍ਰੋਕ ਕਹੀਏ ਜੋ ਕਿ ਸਾਡੇ ਬਹੁਤ ਦੇਰਿਆਂ ਉਂਗਲਾ ਉੱਠੀਆਂ ਸੀਗੀਆਂ ਇਹਨਾਂ ਨੂੰ ਲੈ ਕੇ ਇਹ ਉਹਨਾਂ ਵੱਲੋਂ ਖੇਡਿਆ ਗਿਆ ਮਾਸਟਰ ਸਟ੍ਰੋਕਾ ਜਿਸ ਨਾਲ ਆਮ ਬੰਦੇ ਨੂੰ ਬਹੁਤ ਆਰਾਮ ਮਿਲ ਰਿਹਾ ਜਿੱਥੇ ਆਮ ਬੰਦੇ ਖੱਜਲ ਖੁਦਾਰ ਹੁੰਦੇ ਕਚਾਰੇ ਨੇ ਵਿੱਚ ਜਾ ਕੇ ਤਸਵੀਲ ਦੇ ਵਿੱਚ ਜਾ ਕੇ ਜਿੱਥੇ ਉਹਨਾਂ ਐਨਓਸੀਆਂ ਦੇ ਕਰਕੇ ਰਜਿਸਟ੍ਰੇਸ਼ਨ ਹੋ ਰਹੀਆਂ ਉਹਨਾਂ ਨੇ ਕਿਸੇ ਨੇ ਆਪਣੇ ਬੱਚੇ ਨੂੰ ਬਾਹਰ ਭੇਜਣਾ ਸੀ ਜਾਂ ਕੋਈ ਹੋਰ ਤਾਂ ਕੋਈ ਖਰਚੇ ਸੀਗੇ ਪਰ ਉਹਨਾਂ ਹੀ ਕੰਮ ਰੁਕੇ ਪਏ ਸੀ ਤੇ ਸਾਨੂੰ ਐਨਓਸੀ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਸੀ ਲੋਕ ਕਿ ਸਾਨੂੰ ਆ ਕੇ ਸਵਾਲ ਕਰਦੇ ਨਹੀਂ ਤਾਂ ਸਾਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਇਹ ਮਾਨ ਸਾਹਿਬ ਦਾ ਇਹ ਪੰਜਾਬ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇਹ ਮਸਲ ਸੋਕੇ ਲਿਆ ਵਾ ਤੇ ਆਮ ਲੋਕਾਂ ਨੂੰ ਰਾਹ ਦਿੱਤੀ ਹੈ ਦੇਖੇ ਜਿਵੇਂ ਉੱਥੇ ਬਾਜ਼ਾਰ ਦੇ ਵਿੱਚ ਮਾਰਕੀਟ ਉੱਤੇ ਵੀ ਪੈਸੇ ਆਉਣ ਦੀ ਕੋਈ ਲੱਗਦਾ ਵੀ ਤੁਹਾਨੂੰ ਇਸਲਾ ਕਾਰਵਾਰ ਚੱਲੂ ਰਹਿਣ ਦੀ ਹਾਂਜੀ ਬਿਲਕੁਲ ਦੇਖੋ ਚਾਹੇ ਕੋਈ ਦੁਕਾਨਦਾਰਾ ਚਾਹੇ ਕੋਈ ਪ੍ਰਾਪਰਟੀ ਵਾਲਾ ਵਾ ਚਾਹੇ ਕੋਈ ਆਮ ਇਨਸਾਨਾ ਹਰ ਕੋਈ ਪ੍ਰਾਪਰਟੀ ਦੇ ਨਾਲ ਜੁੜਿਆ ਹੋਇਆ ਵਾ ਤੇ ਕਹਿ ਰਹੇ ਉਹ ਵੀ ਸਾਲ ਦੇ ਵਿੱਚ ਇੱਕ ਤਾਂ ਸੌਦਾ ਦਾ ਆਮ ਦੁਕਾਨਦਾਰੀ ਵੀ ਕਰਵਾ ਦਿੰਦਾ ਸੀ ਜਿਸ ਨਾਲ ਉਹ 50000 ਲੱਖ ਰੁਪਏ ਇਨਕਮ ਹੋ ਜਾਂਦੀ ਸੀ ਜੋ ਕਿ ਉਹਨਾਂ ਦੀ ਬਿਲਕੁਲ ਬੰਦ ਹੋ ਚੁੱਕੀ ਸੀ ਇਸ ਦੇ ਨਾਲ ਜਿਹੜਾ ਸਰਕਲ ਹੈ ਚੱਲੂਗਾ ਵਿਆਰ ਦੇ ਵਿੱਚ ਪੈਸਾ ਆਊਗਾ ਲੋਕਾਂ ਨੂੰ ਇਨਕਮ ਦਾ ਇੱਕ ਸਾਧਨ ਮਿਲ ਜਾਊਗਾ ਜੋ ਕਿ ਕਾफी ਜਿਆਦਾ ਬੰਦ ਹੋਇਆ ਪਿਆ ਲੱਗਦਾ ਸੀ ਤੁਸੀਂ ਕੀ ਮੈਸੇਜ ਕਰਨੀ ਚਾਹੁੰਦੇ ਹੋ ਮੈਂ ਦੇਖੋ ਇਹ ਹੀ ਕਹੂੰਗਾ ਵੀ ਆਮ ਸਰਕਾਰ ਤੇ ਵਿਸ਼ਵਾਸ ਕਰੋ ਵੀ ਉਹ ਲੋਕਾਂ ਦੇ ਲਈ ਲੱਗੇ ਆ ਆਪਣੇ ਲਈ ਲੱਗੇ ਆ ਆਮ ਜਨਤਾ ਲਈ ਲੱਗੇ ਆ ਉਹਨਾਂ ਦਾ ਹਰ ਫੈਸਲਾ ਆਮ ਜਨਤਾ ਦੇ ਹੱਕ ਲਈ ਆ ਜੋਗੇ ਉਹ ਉਥੇ ਬੈਠ ਕੇ ਜੋ ਵੀ ਉਹਨਾਂ ਕੋਲੇ ਆ ਕੇ ਪ੍ਰੋਬਲਮ ਦੱਸਦੇ ਆ ਉਹ ਦੇਖਦੇ ਨੇ ਉਹਨੂੰ ਬੜੀ ਬਾਕੂ ਭੀ ਇਹਨੇ ਵਜ੍ਹਾ ਦੇ ਕੇ ਨਾ ਸਚੇ ਜੇ ਰਗਣਾ ਲੈ ਕੇ ਆਉਂਦੇ ਨੇ ਤਾਂ ਕਿ ਮੁੜ ਕੇ ਉਸ ਚੀਜ਼ ਦੀ ਕੋਈ ਪਰੇਸ਼ਾਨੀ ਨਾ ਹੋਵੇ ਮੈਂ ਲੋਕਾਂ ਨੂੰ ਇਹੀ ਕਰੂੰਗਾ ਕਿ ਸਾਡੀ ਸਰਕਾਰ ਤੇ ਵਿਸ਼ਵਾਸ ਕਰੋ ਜੋ 5 ਸਾਲ ਤੁਸੀਂ ਦਿੱਤੇ ਆ 5 ਸਾਲ ਬਾਅਦ ਅਸੀਂ ਤੁਹਾਨੂੰ ਇਹ ਨਹੀਂ ਕਹਾਂਗੇ ਵੀ ਅਸੀਂ ਸਾਡੇ ਨੂੰ ਬੋਟ ਪਾਓ ਤੁਸੀਂ ਖੁਦ ਆਪਣੇ ਆਪ ਕਹੋਗੇ ਵੀ ਮਾਨ ਸਾਹਿਬ ਨੂੰ ਬੋਟ ਬਣਿਆ ਆਮ ਆਦਮੀ ਪਾਰਟੀ ਸਰਕਾਰ ਨੂੰ ਬੋਟ ਪਾਓ ਮੇਰਾ ਨਾਮ ਜੀ ਬਾਬੀ ਖੁੱਲਰ ਸਮਰਾਲੇ ਤੋਂ ਤੁਹਾਨੂੰ ਉਹ ਉਸਮਾਨ ਸਰਕਾਰ ਵੱਲੋਂ ਜੋ ਐਨਓਸੀ ਹੈ ਨੂੰ ਹਟਾੰਦਾ ਜੋ ਕੱذ ਟਵੀਟ ਕੀਤਾ ਗਿਆ ਉਹਨੂੰ ਕਿਸ ਤਰ੍ਹਾਂ ਦੇ ਦੇਵੇ ਏ ਭਗਵਾਨਤਪਾਨ ਸਰਕਾਰ ਦਾ ਬਹੁਤ ਵਧੀਆ ਫਰਾਲਾ ਜੀ ਇਹਦੇ ਨਾਲ ਜਿਹੜਾ ਪ੍ਰਾਪਰਟੀ ਦਾ ਕੰਮ ਆ ਬਹੁਤ ਚਿਰ ਤੋਂ ਬੰਦ ਪਿਆ ਜੀ ਉਹ ਚੱਲੂਗਾ ਕਿਉਂਕਿ ਲੋਕਾਂ ਦੀ ਜਿਹੜੀ ਐਨਓਸੀ ਕਰਕੇ ਬਹੁਤ ਖੱਜਲ ਖਵਾਰੀ ਹੋ ਰਹੀ ਸੀਗੀ ਉਹ ਵੀ ਹੁਣ ਲੋਕਾਂ ਦੀ ਖੱਜਲ ਖਵਾਰੀ ਘਟੂਗੀ ਤੇ ਇਹ ਜਿਹੜਾ ਇਹਨਾਂ ਨੇ ਐਨਓਸੀ ਖਤਮ ਕਰਕੇ ਰਜਿਸਟਰੀਆਂ ਦਾ ਕੰਮ ਸੁਖਾਲਾ ਕਰਤਾ ਜੀ ਇਹ ਇਹਨਾਂ ਦਾ ਬਹੁਤ ਵਧੀਆ ਕਦਮ ਆ ਜਿਵੇਂ ਲੋਕ ਦਫ਼ਤਰਾਂ ਦੇ ਸਰਕਾਰੀ ਦਫ਼ਤਰਾਂ ਦੇ ਜਾਂਦੇ ਸੀ ਕਿ ਖੱਜਲ ਖਵਾਰੀ ਹੋਵੇ ਸੀ ਇਹ ਹੁਣ ਇਹ ਤੋਂ ਪੈਸੇ ਦੀ ਬਚਤ ਵੀ ਹੋਣੀ ਆ ਤੇ ਕੀ ਕਹਣਾ ਕਿ ਲੋਕਾਂ ਲਈ ਕਿੰਨਾ ਫਾਇਦੇਮੰਦ ਹੋਊਗਾ ਇਹ ਲੋਕਾਂ ਲਈ ਬਹੁਤ ਫਾਇਦੇਮੰਦ ਆ ਜੀ ਇਹਨਾਂ ਨਾਲ ਲੋਕਾਂ ਦਾ ਸਮਾਂ ਵੀ ਬਚੂਗਾ ਤੇ ਉਹਨਾਂ ਦੀ ਖੱਜਲ-ਖਵਾਰੀ ਵੀ ਬਚੇਗੀ ਜੀ ਇੱਕ ਮੁੱਦੇ ਨੂੰ ਐਨਓਸੀ ਲੈਣ ਲਈ ਕਿੰਨਾ ਟਾਈਮ ਲੱਗ ਜਾਂਦਾ ਸੀ ਦੇਖੋ ਜੀ ਐਨਓਸੀ ਲੈਣ ਲਈ ਵਿਅਕਤੀ ਨੂੰ ਬਹੁਤ ਸਮਾਂ ਲੱਗ ਜਾਂਦਾ ਸੀਗਾ ਜੀ ਉਹ ਇੰਨਾ ਪਰੇਸ਼ਾਨ ਹੋ ਜਾਂਦਾ ਸੀ ਕਿ ਉਹ ਕੰਮੇ ਛੱਡ ਦਿੰਦਾ ਸੀ ਕਿ ਮੈਂ ਐਨਓਸੀ ਲੈਣੀ ਹੀ ਨਹੀਂ ਹੈਗੀ ਜੇ ਐਨਓਸੀ ਨਹੀਂ ਮਿਲਦੀ ਸੀ ਤੇ ਫਿਰ ਰਜਿਸਟਰੀਆਂ ਨਹੀਂ ਹੁੰਦੀਆਂ ਸੀ ਇਸ ਨਾਲ ਜਿਹੜੇ ਲੋਕ ਸੀ ਜੋ ਬਾਹਰੋਂ ਆਉਂਦੇ ਸੀ ਹੋਰ ਕੰਟਰੀਆਂ ਤੋਂ ਉਹ ਵੀ ਆਪਣੀ ਪ੍ਰਾਪਰਟੀ ਦੀ ਨਾ ਖਰੀਦ ਸਕਦੇ ਸੀ ਨਾ ਵੇਚ ਸਕਦੇ ਸੀ ਇਸ ਕਰਕੇ ਇਹ ਜੀ ਐਨਓਸੀ ਬੰਦ ਹੁੰਦੀ ਆ ਤਾਂ ਸਰਕਾਰ ਦੀ ਵੀ ਇਨਕਮ ਦੇ ਵਿੱਚ ਵਾਧਾ ਹੋਵੇਗਾ ਅਤੇ ਲੋਕ ਵੀ ਖੱਜਲ ਖਵਾਰੀ ਤੋਂ ਬਚਣਗੇ ਜੀ ਤੇ ਮਾਰਕੀਟ ਦਾ ਕਿਸ ਤਰ੍ਹਾਂ ਹੋਊਗਾ ਇਹ ਵੀ ਦੇਖਦੇ ਇਹਦੇ ਵਿੱਚ ਮਾਰਕੀਟ ਦੇ ਵਿੱਚ ਪੂਰਾ ਬੂਮ ਆਉਣ ਦਾ ਹੈਗਾ ਜੀ ਕੰਮ ਪੂਰਾ ਪਾਵਨ ਸੋਤਾ ਜੀ ਸੋਤਾ ਜੀ ਜਿਹੜਾ ਅੱਜ ਭਗਵਾਨ ਦੁਬਾਨ ਵੱਲੋਂ ਵੀਡ ਕੀਤੀ ਗਈ ਆ ਇਹ ਬਚਪਿਆ ਗਿਆ ਕਿ ਐਨਓਸੀ ਜਿਹੜੀ ਲੱਗਦੀ ਮਿਸਟਰੀਆ ਦੇ ਹਰ ਪ੍ਰਕਾਰ ਦੀਆਂ ਲੋਜੀ ਜਲਦੀ ਉਹਦੇ ਤੋਂ ਫੈਸਲਾ ਲੱਗਦਾ ਹੈ ਉਹ ਕਿਵੇਂ ਦੇ ਦੇਖੋ ਸਭ ਤੋਂ ਪਹਿਲਾਂ ਕੋਇਰਿਆ ਖਾਸਾ ਵਾਜ ਵੀ ਫਤੇ ਜੀ ਜਿਸ ਤਰ੍ਹਾਂ ਕਿ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸੀਐਮ ਸਾਹਿਬ ਇਹਨਾਂ ਨੇ ਇੱਕ ਟਵੀਟ ਪਾਈ ਆ ਐਨਓਸੀ ਦੇ ਉੱਪਰ ਅਸੀਂ ਸਾਰੇ ਵਪਾਰੀ ਵਰਗ ਡੀਲਰ ਜਿੰਨੇ ਵੀ ਗਰੀਬ ਜਨਤਾ ਉਹ ਸਾਰਾ ਇਸ ਚੀਜ਼ ਨੂੰ ਮੱਖ ਰੱਖਦੇ ਹੋਏ ਦੇਖਦੇ ਨੇ ਵੀ ਜੇ ਇਹ ਚੀਜ਼ ਭਗਵੰਤ ਮਾਨ ਸਰਕਾਰ ਵਧੀਆ ਪਾਲਿਸੀ ਲਿਆਉਂਦੀ ਐ ਐਨਓਸੀ ਖਤਮ ਕਰਦੀ ਆ ਤਾਂ ਸਰਕਾਰ ਦਾ ਬਹੁਤ ਹੀ ਧੰਨਵਾਦ ਹੋਊਗਾ ਇਸ ਇਸ ਐਨਓਸੀ ਖਤਮ ਹੋਣ ਦੇ ਕਾਰਨ ਵਪਾਰੀ ਵਰਗ ਚ ਗਰੀਬ ਵਰਗ ਦੇ ਵਿੱਚ ਅਤੇ ਪ੍ਰਾਪਰਟੀ ਕਾਰੋਬਾਰੀ ਵਰਗ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੋਊਗੀ ਤੇ ਅਸੀਂ ਸਾਰੇ ਵਪਾਰੀ ਵਰਗ ਤੇ ਸਰਕਾਰ ਜੀ ਦਾ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਜੇ ਐਨਓਸੀ ਖਤਮ ਹੁੰਦੀ ਆ ਤਹੇ ਦੇ ਵਿੱਚ ਬਹੁਤ ਹੀ ਲੋਕਾਂ ਦਾ ਭਲਾ ਹੁੰਦਾ ਵਾ ਕਿਸੇ ਨੇ ਆਪਣਾ ਪਲਾਟ ਵੇਚ ਕੇ ਕੋਈ ਜਗਾ ਵੇਚ ਕੇ ਬੱਚੇ ਨੂੰ ਬਾਹਰ ਭੇਜਣਾ ਵਾ ਉਹ 10-10% ਦੇ ਪੈਸੇ ਲੈ ਕੇ ਬੱਚਿਆਂ ਨੂੰ ਬਾਹਰ ਭੇਜਦੇ ਨੇ ਐਨਓਸੀ ਨਹੀਂ ਮਿਲਦੀ ਚਾਰ-ਚਾਰ ਮਹੀਨੇ 6-6 ਮਹੀਨੇ ਐਨਓਸੀ ਨਹੀਂ ਮਿਲਦੀ ਹੈਗੀ ਮੈਨੂੰ ਨਹੀਂ ਲੱਗਦਾ ਵੀ ਭਗਵੰਤਮਾਨ ਸਰਕਾਰ ਦੇ ਗੱਲ ਇਹ ਕੰਨਾ ਤੱਕ ਜਾਂਦੀ ਹੋਊਗੀ ਪਰ ਜਿਹੜੇ ਥੱਲੇ ਗਰੀਬ ਜਾਂ ਤਰ ਆਮ ਵਪਾਰੀ ਲੁੱਟ ਹੋ ਰਹੀ ਆ ਉਹ ਐਨਓਸੀ ਖਤਮ ਹੋਣ ਦੇ ਨਾਲ ਹੀ ਇਹ ਲੁੱਟ ਖਤਮ ਹੋ ਜਾਊਗੀ ਜੀ ਤੇ ਇਹ ਜੋ ਆਮ ਬੰਦਾ ਜਿਵੇਂ ਖੇਤਕਾਰ ਹੁੰਦਾ ਜੀ ਜਾ ਕੇ ਕਾਂ ਦਾ ਕੰਮ ਉਹ ਕਿਸ ਤਰ੍ਹਾਂ ਬਿਨ ਦੇਖੋ ਖੱਜਲ ਖਰਾਬੀ ਤਾਂ ਬਹੁਤ ਹੋ ਰਹੀ ਹੈ ਜੀ ਐਨਓਸੀ ਦੇ ਵਿੱਚ ਪਹਿਲਾਂ ਵੀ ਜਿਵੇਂ ਤੁਹਾਨੂੰ ਦੱਸਿਆ ਮੈਂ ਵੀ ਆਮ ਬੰਦਾ ਇੱਕ ਜੇ 200 ਗਾਜ ਦਾ ਜਾਂ 400 ਗਾਜ ਦਾ ਪਲਾਟ ਵੇਚਣਾ ਹੋਵੇ ਉਹਨੂੰ ਘੱਟੋ ਘੱਟ ਵੀ 6 ਮਹੀਨੇ ਲੱਗ ਜਾਂਦੇ ਆ ਦਫ਼ਤਰਾਂ ਦੇ ਗੇੜੇ ਮਾਰ ਮਾਰ ਕੇ ਬੰਦਾ ਹੰਮ ਜਾਂਦਾ ਜੀ ਫੇ ਪੋਲੀਟੀਕਲ ਪਰੌਂਹ ਚਲਵਾਈ ਦੀ ਆ ਤਾਂ ਜਾ ਕੇ ਕਦੇ ਕੰਮ ਹੁੰਦਾ ਜੀ ਸੋ ਅਸੀਂ ਇਹੀ ਸਰਕਾਰ ਤੋਂ ਬੇਨਤੀ ਕਰਦੇ ਆ ਵੀ ਇਹ ਐਨਓਸੀ ਦੇ ਵਧੀਆ ਪਾਲਿਸੀ ਬਣਾਓ ਖਤਮ ਕੀਤੀ ਜਾਵੇ ਕਿ ਪੰਜਾਬ ਇੱਕ ਵਧੀਆ ਖੁਸ਼ਹਾਲ ਪੰਜਾਬ ਬਣ ਸਕੇ ਬਹੁਤ ਧੰਨਵਾਦੀ ਪੰਜਾਬ ਸਰਕਾਰ ਦਾ